ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਗੋਰੇ ਬਾਈ ਦੀ ਵੀਡੀਓ ਆਪਾਂ ਪਹਿਲਾਂ ਹੀ ਬਹੁਤ ਬਣਾਉਂਦੇ ਰਹੇ ਹਾਂ, ਤੁਹਾਨੂੰ ਪਤਾ ਹੀ ਹੈ ਜੀ। ਤੇ ਬਾਈ ਕੋਲ ਬੱਸੀਆਂ ਤੇ ਕੱਟੀ ਤੇ ਤਾਜੀ ਸੂਈ ਗਾਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਫਿਰ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਗੋਰਾ ਵੀਰੇ।
ਪਿੰਡ?
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਬਧੱਤਰ ਸੜਕ ਦੇ ਨਾਨਕਸਰ ਗੁਰਦੁਆਰੇ ਕੋਲ ਆਪਣਾ ਘਰ ਆ ਬਾਈ।
ਨੰਬਰ, ਮੋਬਾਈਲ ਨੰਬਰ ਜੀ।
ਨੰਬਰ 8728 ਵੀਰੇ 043 20।
ਹਾਂਜੀ ਬਾਈ, ਵੈੜ ਦੀ ਜਾਣਕਾਰੀ ਦਿਓ ਪਹਿਲੀ।
ਵੈੜ ਵੀਰੇ ਦੂਏ ਸੂਏ ਸੂਈ ਆ।
ਹਾਂਜੀ।
2 ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਆ, ਜੇਰ ਓਕੇ ਆ।
ਹਾਂਜੀ।
ਕੱਦ ਕਾਠ ਫੁੱਲ ਵਧੀਆ, ਵੱਡੀ ਫਾਰਮ ਚ ਵੱਛੀ ਆਈ ਆ, ਬਰੀਡ ਬਹੁਤ ਜਾ।
ਠੀਕ ਹੈ ਜੀ।
ਕੁਆਲਿਟੀ ਬਹੁਤ ਆ ਜ਼ਿਆਦੇ।
ਠੀਕ ਹੈ ਜੀ।
ਕੁਆਲਿਟੀ ਕੋਈ ਘੱਟ ਨਹੀਂ।
ਠੀਕ ਹੈ ਜੀ।
ਜਿਵੇਂ ਆਪਣੇ ਜਗਰਾਵੇਂ ਪੀਡੀਐਫ ਤੇ ਮੇਲੇ ਤੇ ਗਾਵਾਂ ਗਾਈਆਂ ਸੀ ਨਾ।
ਹਾਂਜੀ।
ਉਹ ਮੰਨ ਕੇ ਬਰੀਡ ਵਾਲੀ ਵੱਛੀ ਹੋਈ ਆ, ਗੱਲ ਕਰ ਪਹਿਲਾਂ ਸੂਈ ਹੁੰਦੀ ਪਾ ਦਿੰਦੇ।
ਠੀਕ ਹੈ ਜੀ।
ਹੁਣੀ ਸੁਨੱਖੀ ਦਾ ਕੋਈ ਅੰਤ ਹੀ ਨਹੀਂ।
ਠੀਕ ਹੈ ਜੀ।
ਲੰਮੀ ਲੰਮੀ ਕੱਦ ਕੁੱਦ ਦੇਖ।
ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਚੰਗੀ ਬਣੀ ਵੀ ਆ। ਠੀਕ ਹੈ ਜੀ। ਰੇਟ ਭਰਾ ਜਾਇਜ਼ ਜ਼ਿਆਦਾ?
ਰੇਟ ਇਹਦਾ ਬਾਈ ਮੰਨਣ ਨੂੰ ਕੁਛ ਮਰਜ਼ੀ ਚਾਹੇ, 1.55 ਦੇ ਦਾਂਗੇ।
1,55,000। ਲਓ ਭਰਾ, ਦੇਖ ਸਕਦੇ ਹੋ।
40 ਲੀਟਰ ਦੁੱਧ ਦੇਊਗੀ ਬਾਈ ਇਹ, 42 40 ਆਰਾਮ।
ਠੀਕ ਹੈ।
ਪਲਾਉਣ ਦਾ ਦਿੱਤਾ ਤਾਂ 32 33 ਕਿਲੋ।
ਠੀਕ ਹੈ ਜੀ, ਠੀਕ ਹੈ ਜੀ। ਕੱਦ ਬੈਠ ਸੁੱਖ ਨਾਲ ਕਰਮ ਵਾਲੇ ਦਾ ਬਹੁਤ ਸੋਹਣਾ, ਫੇਸ ਕੁਆਲਿਟੀ ਦੇਖ ਸਕਦੇ ਹੋ।
ਫੁੱਲ ਚੰਗੀ ਹੈ ਜਿੰਨੀ ਕਹਦੇ। ਬਾਕੀ ਬਰੀਕੀਆਂ ਬਰੀਕੀਆਂ ਬਹੁਤ ਆ ਵੈੜ ਚ।
ਠੀਕ ਹੈ।
ਅਸਲ ਅਸਲ ਆ ਜਿਹਨੂੰ ਕਹਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਭਾਲ ਜ਼ਰੂਰ ਹੈਗੀ ਆ, ਚਲੋ ਤਾਜੀ ਸੂਈ ਕਰਕੇ 2 ਦਿਨਾਂ ਚ ਉੱਡ ਜੂਗੀ।
ਠੀਕ ਹੈ ਜੀ, ਠੀਕ ਹੈ ਜੀ। ਬੰਦ ਦੋ ਭਰਾ। ਲੋ ਭਰਾ, ਰੇਟ ਬਾਈ ਨੇ ਆਪਾਂ ਨੂੰ ਦੱਸ ਦਿੱਤਾ, ਤਕਰੀਬਨ ਬਾਈ ਆਪਾਂ ਨੂੰ ਰੇਟ ਇਹ ਦੱਸ ਹੀ ਦਿੰਦਾ ਸਾਰਾ। ਠੀਕ ਹੈ ਜੀ। ਲਓ ਜੀ।
ਖਾਂਦੀ ਪੀਂਦੀ ਫੁੱਲ ਜੀ ਤੇ।
ਠੀਕ ਹੈ ਜੀ, ਠੀਕ ਹੈ ਜੀ।
ਪੂਰਾ ਨਹੀਂ ਸੂਆ ਮੰਨਿਆ ਵੱਛੀ ਨੇ।
ਠੀਕ ਹੈ। ਲੋ ਭਰਾ।
ਮਗਰ ਵੀ ਵੱਛੀ ਹੈ ਸੁੱਖ ਨਾਲ।
ਠੀਕ ਹੈ ਜੀ, ਦਿਖਾਤੀ ਬੱਸੀ ਪਹਿਲਾਂ ਦਿਖਾਤੀ ਸੀ ਆਪਾਂ। ਲਓ ਜੀ, ਬੱਸੀ ਬਹੁਤ ਪਿਆਰੀ ਹੈ, ਸੋਹਣੀ ਹੈ।
ਚੰਗਾ ਟੀਕਾ ਭਰਿਆ ਦਾ ਵੱਛੀ ਦਾ, ਉਹ ਆਪਾਂ ਪੁੱਛ ਕੇ ਦੱਸ ਦਾਂਗੇ ਜੇ ਕਿਨੂੰ ਲੋੜ ਹੋਈ ਤਾਂ।
ਠੀਕ ਹੈ ਜੀ, ਠੀਕ ਹੈ ਜੀ।
ਠੰਡੀ ਸੀਲ ਬਹੁਤ ਜ਼ਿਆਦਾ ਲੈ।
ਮਾਣ ਤਾਣ ਹੋ ਜੂ ਭਰਾ ਇਹਦੇ ਚ ਹੋਰ?
ਕਰ ਦਾਂਗੇ ਬਾਈ, ਕੋਈ ਨਹੀਂ ਲੈ।
ਧਾਰਾਂ ਮਾਰ ਦੋ ਮਾੜੀ ਮਾੜੀ ਜ਼ਿਆਦਾ, ਦਿਖਾਈ ਦਿਓ ਧਾਰਾਂ ਵੀ। ਲੋ ਭਰਾ, ਧਾਰ ਦੇਖ ਸਕਦੇ ਹੋ। ਠੀਕ ਹੈ ਜੀ, ਦੂਜੀ ਦੀ ਮਾਰ ਦੋ।
ਮਾੜੀ ਭਾਲ ਜ਼ਰੂਰ ਹੈਗੀ ਆ।
ਠੀਕ ਹੈ ਜੀ।
ਹੱਥੀਂ ਚਵਾਈ ਵੀ ਹੋ ਜੂਗੀ, ਮਸ਼ੀਨ ਨਾਲ ਤਾਂ ਭੱਜ ਕੇ ਲੂ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਠੀਕ ਹੈ ਜੀ। ਹਾਂਜੀ ਬਾਈ, ਕੱਟੀ ਬਾਰੇ ਦੱਸੋ ਹੁਣ।
ਕੱਟੀ ਖੀਰੀ ਆ ਵੀਰੇ, ਬਹੁਤ ਚੰਗੀ ਮੈਂਹ ਦੀ ਕੱਟੀ ਆ।
ਹਾਂਜੀ।
ਹੁਣੇ ਆਈਆਂ ਇਹ, ਅਜੇ ਲਾਂਘੇ ਸੀ।
ਠੀਕ ਹੈ ਜੀ।
ਸਿੰਗੀ ਸੁੰਗ ਬਹੁਤ ਸੋਹਣਾ ਮੁੜੂਗੀ। ਅਸਲ ਮੈਂਹ ਦੀ ਆ, ਚੰਗੀ ਮੈਂਹ ਦੀ ਕੱਟੀ ਆ ਬਾਈ ਇਹ। ਤੇ ਘਰ ਕੋਲੇ ਆਪਣਾ ਫਾਰਮ ਪਾਇਆ ਬਾਈਆਂ ਦਾ।
ਅੱਛਾ ਜੀ।
ਆਪਣੇ ਕੋਈ ਵੀਡੀਓ ਵੀ ਬਣਾਈ ਦੇ ਕੱਟੀ ਦੀ ਮਾਲਕ ਦੇ ਘਰ ਦੀ।
ਠੀਕ ਹੈ ਜੀ।
ਜੇ ਕਿਸੇ ਨੇ ਮੰਗਾਉਣੀ ਹੋਈ, ਥਣ ਦਿਖਾ ਦੇ, ਬਹੁਤ ਚੰਗੇ ਲੱਗੇ ਤੇ।
ਲੋ ਭਰਾ।
ਝੋਲੀ ਬਹੁਤ ਆ।
ਝੋਲੀ ਬਹੁਤ ਆ। ਦੇਖ ਸਕਦੇ ਭਰਾ। ਲਓ ਜੀ।
ਠੀਕ ਹੈ ਜੀ। ਰੇਟ ਭਰਾ ਦਾ ਜਾਇਜ਼ ਆ, ਤੋਰ ਦੋ ਨਾਲੇ।
42 ਦੇ ਦਾਂਗੇ ਯਾਰ।
42,000 ਦੀ?
ਹਾਂ।
ਠੀਕ ਹੈ। ਟਾਈਮ ਕਿੰਨੇ ਦੀ ਹੋ ਗਈ ਇਹ?
ਇਹ ਮੈਨੂੰ ਕਹਿੰਦਾ 1.75 ਸਾਲ ਦੀ, 18 ਮਹੀਨੇ ਦੀ ਹੋ ਗਈ।
18 ਮਹੀਨੇ ਦੀ। ਲੋ ਭਰਾ, ਕੱਦ ਬੈਠ, ਕੱਦ ਬਹੁਤ ਘੈਂਟ ਆ, ਸੋਹਣਾ ਸੁਨੱਖੀ ਆ। ਥੋੜੀ ਔਲ ਜੀ ਕਰਦੀ ਮੂਹਰੀ ਪਾਈ ਆ ਬਾਈ ਨੇ।
ਕਲਰ ਦੇ ਔਲ ਕਰਦੇ ਕੋਈ ਨੀ।
ਠੀਕ ਹੈ, ਬੰਦ ਹੋ, ਕੋਈ ਗੱਲ ਨਹੀਂ, ਬੰਦ ਬੰਦ ਬਸ।
ਇਹਨਾਂ ਰੱਸਾ ਪਾਇਆ ਦਾ ਕੋਈ ਨਹੀਂ, ਇਧਰੋਂ ਆ ਜਾਣੇ ਪਲਟ ਦੇ ਡਰਦੀ ਆ ਪੁੱਤ।
ਕੋਈ ਗੱਲ ਨਹੀਂ, ਕੋਈ ਗੱਲ। ਠੀਕ ਹੈ ਜੀ, ਤੋਰਾ ਤੋਰਾ ਤੁਹਾਡੇ ਸਾਹਮਣੇ, ਬਾਕੀ ਚੈੱਕ ਆਏ ਬਸ। ਠੀਕ ਹੈ, ਬੰਦ ਬਈ, ਬੰਦ।
ਇਹ ਮੂਹਰੀ ਦੀ ਔਲ ਕਰਦੀ ਆਪਾਂ ਸੰਗਲ ਪਾਇਆ ਨਾ ਬਲਾਇਆ।
ਠੀਕ ਹੈ ਜੀ, ਠੀਕ ਹੈ ਜੀ।
ਕੋਈ ਡੰਗ ਜਿਹੜੀ ਛੱਡ ਜੂਗੀ, ਪਰ ਸਾਨੂੰ ਗੰਢਾਂ ਗੁੰਢਾਂ ਦੇਣਾ ਸੌਖਾ ਇੱਥੇ।
ਠੀਕ ਹੈ ਜੀ।
ਵੱਡੀ ਆ ਬਾਕੀ ਪਲੀ ਦੀ ਆ, ਸਮੀ ਦੀ ਕੋਈ ਸੀਲਾ ਨਹੀਂ। ਪਿੱਠ ਪੁੜਾ ਦੇ ਕਿੰਨਾ ਚੰਗਾ ਅਗਲਾ ਕਹਿ ਜਾਂਦਾ ਪੁੜਾ ਪੁੜਾ।
ਠੀਕ ਹੈ ਜੀ, ਠੀਕ।
ਦੇਖ ਕੋਈ ਢਾਲੂ ਢੂਲੂ ਨਹੀਂ।
ਲੋ ਭਰਾ। ਠੀਕ ਹੈ ਜੀ। ਲਓ ਜੀ।
ਵਧੀਆ ਪਾਲਣ ਵਾਲੀ ਜੇ ਕਿੰਨੇ ਲੈਣੀ ਹੋਈ ਚੰਗੀ ਮੈਂਹ ਬਣ ਜੂਗੀ।
ਠੀਕ ਹੈ ਜੀ, ਠੀਕ। ਠੀਕ ਹੈ ਜੀ। ਹਾਂਜੀ ਵੀ, ਬੱਸੀ ਦੀ ਜਾਣਕਾਰੀ ਦਿਓ।
ਇਹ ਵੀ ਖੀਰੀ ਆ ਵੀਰੇ ਤੇ 15 ਮਹੀਨੇ ਦੀ ਵੱਛੀ ਹੋ ਗਈ ਤੇ ਬਹੁਤ ਚੰਗੀ ਬਰੀਡ ਦੀ ਵੱਛੀ ਆ ਤੇ ਪਿੱਠ ਦੇ ਕਿੰਨੀ ਚੱਕਵੀਂ ਲੱਗੀ ਦੀ ਆ।
ਹਾਂਜੀ। ਹਾਂਜੀ।
ਅਗਲਾ ਕਹਿੰਦਾ
ਠੀਕ ਹੈ ਜੀ। ਠੀਕ ਹੈ ਜੀ।
ਝੋਲੀ ਬਹੁਤ ਆ ਤੇ ਐ ਲੱਗਦੀ ਗੱਭਣ ਹੁੰਦੀ ਆ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ।
ਓਰੀਜਨਲ ਖੀਰੀ ਆ।
ਠੀਕ ਹੈ। ਤੇ ਰੇਟ ਰੂਟ ਭਰਾ ਦਾ?
ਇਹ 35 ਦੇ ਦਾਂਗੇ ਬਈ।
35,000 ਰੁਪਏ। ਲੋ ਭਰਾ, ਚੈੱਕ ਕਰ ਸਕਦੇ ਤੋਰਾ ਤੋਰਾ ਕਰਮਾਂ ਵਾਲੀ ਦਾ। ਲੋ ਜੀ, ਚੈੱਕ ਕਰ ਸਕਦੇ ਭਰਾ।
ਇਹ ਵੀ ਫਾਰਮ 'ਚ ਹੀ ਆਈ ਆ ਬਈ, ਕੱਟੀ ਤੇ ਵੱਛੀ ਇਕੱਠੀਆਂ ਲਈਆਂ ਸੀ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ।
ਬਾਕੀ ਵੱਡੀ ਮੰਨ ਕੇ ਲਿਓ, ਛੋਟੀ ਨਾ ਲਿਓ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਬੱਸੀ ਬਹੁਤ ਟੌਪ ਦੀ ਆ। ਤਕਰੀਬਨ ਬਾਈ ਕੋਲ ਸਾਰਾ ਮਾਲ ਹੀ ਵਧੀਆ। ਠੀਕ ਹੈ ਜੀ।
ਜਿਹੜਾ ਗੱਲ ਕਰ ਆਪਾਂ ਹੁਣ ਇਹ ਤੇਜ਼ੀ ਕਰਕੇ ਨਵਾਈ ਆ, ਸੁੱਕ ਗਈ ਜਮਾ, ਉਹ ਗਾਂ ਵਾਂਗੂ ਚਮਕੂਗੀ।
ਹਾਂਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇਹ ਗੱਭਣ ਆ, 3 ਮਹੀਨੇ ਦੀ, ਦੁੱਧ ਹੈਗਾ 5 ਕਿਲੋ, ਚਾਰ ਮੰਨ ਕੇ ਮੰਗਾ ਲਿਓ ਚਾਹੇ।
ਠੀਕ ਹੈ ਜੀ।
ਇਹ ਚਾਰ ਦੰਦ ਆ, ਪਲੀ ਪੁਲੀ ਦੀ ਬਹੁਤ ਹੈ ਜੀ।
ਠੀਕ ਹੈ ਜੀ। ਕਿੰਨੇ ਟਾਈਮ ਦੀ ਮਹੀਨੇ ਦੀ ਗੱਭਣ?
ਤਿੰਨ ਦੀ ਚੈੱਕ ਪਾਸ।
ਤਿੰਨ ਦੀ ਚੈੱਕ ਪਾਸ, ਤੁਹਾਡੀ ਕਰਾਈ ਜਾਣਾ, ਚੈੱਕ ਕਰਾ ਲਓ।
ਹਾਂ, ਅਗਲੇ ਨੇ ਕਰਾਉਣੀ ਕਰਾ ਲਿਆ, ਆਪਣੇ ਕਰਾਈ।
ਠੀਕ ਹੈ ਜੀ। ਲੋ ਭਰਾ, ਮੋੜ ਲਈ।
ਠੰਡੀ ਸੀਲ ਇਹ ਵੀ ਬਹੁਤ ਜ਼ਿਆਦਾ ਆ।
ਠੀਕ ਹੈ ਜੀ।
ਲੈ ਐਂ ਵਜ੍ਹਾ ਥੱਲੇ ਕੋਈ ਨਹੀਂ ਕਹਿੰਦੀ।
ਠੀਕ ਹੈ ਜੀ।
ਦੇਖਾਂ
ਲਓ ਜੀ, ਲਓ ਜੀ, ਦੇਖ ਸਕਦੇ ਹੋ ਗੱਭਣ ਤੋਕੜ। ਠੀਕ ਹੈ ਜੀ। ਕਿੰਨਾ ਦੁੱਧ ਦੱਸਿਆ ਸੀ ਬਾਈ ਨੇ?
5 ਕਿਲੋ, ਚਾਰ ਮੰਨ ਕੇ ਮੰਗਾ ਲਿਓ ਜਿਹੜਾ ਮਰਜੀ। 3 ਮਹੀਨੇ ਦੀ ਗੱਭਣ, ਚੈੱਕ ਪਾਸ ਅਗਲੇ ਨੇ ਕਰਾਉਣੀ ਹੋਈ ਕਰਾ ਸਕਦਾ ਹੈ।
ਠੀਕ ਹੈ, ਚੈੱਕ ਪਾਸ ਦਾ। ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਪਲੀ ਦੀ ਬਹੁਤ, ਚਾਰ ਦੰਦ ਮੂੰਹ ਹੋਏ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਗੱਭਣ ਤੋਕੜ ਬੱਸੀ ਤੇ ਇੱਕ ਝੋਟੀ ਤੇ ਇੱਕ ਬਾਈ ਕੋਲ ਗਾਂ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.